ਫਿਰ ਲੋਰ ਦੇ ਨਜ਼ਦੀਕੀ ਪਿੰਡ ਨੰਗਲ ਦੀ ਇੰਦਰਾ ਕਲੋਨੀ ਵਿੱਚ ਗੰਦੇ ਪਾਣੀ ਦੀ ਸਮੱਸਿਆ ਦੇ ਹੱਲ ਨੂੰ ਲੈ ਕੇ ਲੋਕ ਹੋਏ ਪਰੇਸ਼ਾਨ ਸਥਾਨਕ ਨਿਵਾਸੀਆਂ ਨੇ ਦੱਸਿਆ ਕਿ ਉਹ ਕਈ ਵਾਰ ਪੰਚਾਇਤ ਨੂੰ ਵੀ ਇਸ ਮਸਲੇ ਬਾਰੇ ਦੱਸ ਚੁੱਕੇ ਨੇ ਪਰ ਪੰਚਾਇਤ ਨੇ ਕੁਝ ਵੀ ਇਸ ਮਸਲੇ ਬਾਰੇ ਗੰਭੀਰਤਾ ਨਹੀਂ ਲਿੱਤੀ ਅਸੀਂ ਚਾਹੁੰਦੇ ਹਾਂ ਕਿ ਇਸ ਗੰਦੇ ਪਾਣੀ ਦੀ ਜਿਹੜੀ ਸਮੱਸਿਆ ਉਹ ਜਲਦੀ ਤੋਂ ਜਲਦੀ ਪੰਚਾਇਤ ਹੱਲ ਕਰ ਦੇਵੇ ਕੀ ਨਾ ਆਪਣਾ ਬਲਜੀਤ ਸਿੰਘ ਜੀ। ਕਈ ਕੀ ਮਾਮਲਾ ਰੋਡ ਦੇ ਉੱਤੇ ਪਾਣੀ ਖੜਾ ਪਤਾ ਲੱਗਾ ਵੀ ਸਾਡੇ ਛੇ ਤੇ ਖੇਤਾਂ ਵਿੱਚ ਬੈਠਿਆ ਜਿਹੜਾ ਖੰਡਾ ਪਣੀ ਜਾ ਰਿਹਾ। ਇਹ ਖੇਤਾਂ 'ਚ ਪੈ ਰਿਹਾ ਪਾਣੀ 2 ਮਹੀਨੇ ਤੋਂ ਬਾਅਦ ਸਮਾਉਚਲੇ ਪਾਣੀ ਇੱਧਰ ਆ ਰਿਹਾ ਜੀ। ਅੱਛਾ ਜੀ। ਇਹ ਸਾਰਾ ਪਾਣੀ ਖੇਤਾਂ 'ਚ ਪੈ ਰਿਹਾ ਸੜਕ ਸਾਰੀ ਟੁੱਟ ਗਈ ਹੈ ਜੀ। ਅੱਛਾ ਜੀ ਇਹਦੇ ਬਾਰੇ ਪਹਿਲਾਂ ਕਦੋਂ ਕੋਈ ਸ਼ਿਕਾਇਤ ਕੋਈ ਲਿਖਤੀ ਪੱਤਰ ਹੋਤਾ? ਹਾਂ ਜੀ ਸਰਪੰਚ ਸਾਹਿਬ ਨੂੰ ਕਿਹਾ ਕਈ ਵਾਰੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਹਾਂ ਜੀ। ਇਹ ਕਾ ਕੀ ਮੰਗ ਇਸ ਕਰਦੇ ਆ? ਮੰਗ ਇਹ ਕਰਦੇ ਆ ਪਾਣੀ ਬੰਦ ਕੀਤਾ ਜਾਵੇ ਸੜਕ ਬਣਾਈ ਜਾਵੇ। ਇੰਦਰਾ ਕਲੋਨੀ ਆ ਕੇਂਦਰਾ ਕਲੋਨੀ ਦੇ ਉੱਤੇ ਜਿਹੜੀ ਇੱਕ ਸੜਕ ਬਣੀ ਹੋਈ ਆ ਉੱਥੇ ਕਾਫੀ ਲੰਬੇ ਸਮੇਂ ਤੋਂ ਪਾਣੀ ਜਿਹੜਾ ਸੜਕ ਦੇ ਉੱਤੇ ਇੱਦਾਂ ਹੀ ਭੰਰਿਆ ਅੱਜ ਮੌਕੇ ਤੇ ਪਹੁੰਚੇ ਆ ਕੀ ਕਰਾਂ ਅੱਜ ਅਸੀਂ ਤਾਲਵਾ ਰੋਡ ਤੇ ਜਿਹੜੀ ਇੰਦਰਾ ਕਲੋਨੀ ਆ ਨੰਗਲ ਦੇ ਵਿੱਚ ਪੈ ਰਹੀ ਆ 나ਗਪਾਲ ਕਲੋਨੀ ਆ ਅਸੀਂ ਤਾਲਵਾ ਰੋਡ ਤੇ ਇਕੱਠੇ ਹੋਏ ਆ ਜਿੱਥੇ ਸਾਡੇ ਮੱਲੇ ਦੇ ਲੋਕ ਇਕੱਠੇ ਹੋਏ ਆ ਜਿੱਥੇ ਖੂਹਾਂ ਵਾਲੇ ਕਿਸਾਨ ਇਕੱਠੇ ਹੋਏ ਆ ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਆ ਵੀ ਇਹ ਲਗਾਤਾਰ ਜਿਹੜਾ ਪਾਣੀ ਗੰਦਾ ਆ ਇਹ ਇੰਦਰਾ ਕਲੋਨੀ ਦਾ ਤੇ ਬਾਲ ਕਲੋਨੀ ਦਾ ਲਗਾਤਾਰ 1-2 ਮਹੀਨਿਆਂ ਤੋਂ ਇਹ ਸੜਕ ਤੇ ਪੈ ਰਿਆ ਆ ਸੜਕ ਦੇ ਪੈਨ ਦੇ ਨਾਲ ਜਿਹੜੀ ਸੜਕ ਆ ਉਹ ਕਾਫੀ ਖਸਤਾ ਹਾਲਤ ਵਿੱਚ ਟੁੱਟ ਗਈ ਆ ਇੱਥੇ ਕਈ ਵਾਰੀ ਹਾਥੇ ਵਾਪਰ ਚੁੱਕੇ ਆ ਇੱਥੇ ਟ੍ਰੱਕ ਵੀ ਉੱਡ ਚੁੱਕੇ ਆ ਤੇ ਸਕੂਟਰਾਂ ਤੇ ਆਉਂਦੇ ਆ ਤੇ ਮੋਟਰਸਾਈਕਲ ਤੇ ਆਉਂਦੇ ਆ ਵਹੀਕਲ ਤੇ ਸੱਟਾਂ ਵੀ ਲੱਗ ਚੁੱਕੀਆਂ ਆ ਪਰ 3-4 ਮਹੀਨਿਆਂ ਦਾ ਜਿਹੜਾ ਪਾਣੀ ਪੈ ਰਿਆ ਸਰਕਾਰ ਦਾ ਕੋਈ ਧਿਆਨ ਨਹੀਂ ਇੱਥੇ ਦੀ ਪੰਚਾਇਤ ਦਾ ਕੋਈ ਧਿਆਨ ਨਹੀਂ ਜਿਹੜੀ ਆਪਣੇ ਨੰਗਰ ਦੀ ਪੰਚਾਇਤ ਆ ਉਹਦਾ ਵੀ ਕੋਈ ਧਿਆਨ ਨਹੀਂ ਅਸੀਂ ਕਹਿਣਾ ਚਾਹੁੰਦੇ ਆ ਕਿ ਲੋਕ ਇਕੱਠੇ ਹੋ ਕੇ ਜਦ ਦਰਿਆ ਵਸੋਣਗੇ ਉਦੋਂ ਇਹ ਮਛਲੇ ਦਾ ਹੱਲ ਹੋਣਾ ਅਸੀਂ ਚਾਹੁੰਦੇ ਆ ਪਹਿਲਾਂ ਪਹਿਲਾਂ ਇਹ ਹੱਲ ਕੀਤਾ ਜਾਵੇ ਸੜਕ ਲਗ ਭਗ ਜਿਹੜੀ ਆ ਤਲਵਾ ਰੋਡ ਆ ਇਹ ਸਾਰੀ ਟੁੱਤੀ ਪਈ ਆ ਮੰਨ ਲਓ ਜਿੱਥੇ 바ਵਾ ਸਾਹਿਬ ਦਾ ਸਟੇਜ ਲੱਗਾ ਆ ਉੱਥੇ ਬੜਾ ਬੁਰਾ ਹਾਲ ਹੋਇਆ ਉਦੋਂ ਓਰੇ ਜਾ ਕੇ ਜਿਹੜੇ ਇੰਦਰਾ ਗਲੋਂਦੇ ਸਾਹਮਣੇ ਆ ਉੱਥੇ ਵੱਡੇ ਵੱਡੇ ਟੋਏ ਪਏ ਆ ਕਿ ਸਾਡਾ ਸਾਥੀ ਇਹ ਕਰੇੜਾ ਲੈ ਕੇ ਗਰੀਬ ਪਰਿਵਾਰ ਚ ਉਹੋ ਤੋਏ ਪੂਰੇ ਆ ਸ਼ਰਮ ਸਰਕਾਰ ਨੂੰ ਸਾਵਨਾ ਮਰ ਜਾਣਾ ਚਾਹੀਦਾ ਜਦੋਂ ਇਦਾਂ ਦੇ ਹਾਲਾਤ ਹੋਣ ਜਦੋਂ ਲੋਕ ਇਕੱਠੇ ਹੋ ਕੇ ਨਾਰੇ ਸਰਕਾਰ ਦੇ ਲਾਉਂਦੇ ਹੋਣ ਸਰਕਾਰ ਦਾ ਮੁਰਦਾਬਾਦ ਕਰਦਾ ਕਰਦੇ ਹੋਣ ਸਾਢੇ 3 ਸਾਲ ਬੀਤਣ ਤੋਂ ਬਾਅਦ ਵੀ ਸਰਕਾਰ ਚੁੱਪ ਕਰਕੇ ਅੱਖਾਂ ਮੀਟ ਕੇ ਬੈਠੀ ਆ ਅਸੀਂ ਕਹੁੰਦੇ ਆ ਵੀ ਸਾਨੂੰ ਮਜਬੂਰ ਨਾ ਕਰੋ ਧਾਨੇ ਲਾਉਣ ਤੇ ਇਸ ਕਰਕੇ ਅਸੀਂ ਦਿੱਤਾ ਜੇ ਔਣ ਵਾਲੇ ਸਮੇਂ ਦੇ ਵਿੱਚ ਨਾ ਹੱਲ ਹੋਇਆ ਤਾਂ ਨਾ ਲਾਵਾਂ ਕਿਦਰ ਦਾ ਨਹੀਂ ਮੈਂ ਰਜਿੰਦਰ ਸਿੰਘ ਬਲਾਕ ਪ੍ਰਧਾਨ ਸਿੱਧੂ ਬਰਕਾਉਰ ਇਸ ਬੜੇ ਲੰਮੇ ਸਮੇਂ ਤੋਂ ਜਿਹੜਾ ਪਾਣੀ ਪਹਿਲਾਂ ਪਿੱਛੇ ਪੈ ਰਿਆ ਸੀ ਹੁਣ 2-3 ਮਹੀਨਿਆਂ ਤੋਂ ਲਗਾਤਾਰ ਇੱਥੇ ਪੈ ਰਿਹਾ ਆ ਤੇ ਵੀ ਕੋਈ ਸਰਮਾਇ ਨਹੀਂ ਉਹ ਜੀ ਪ੍ਰਸ਼ਾਸਨ ਨੂੰ ਪਤਾ ਨਹੀਂ ਕਿੱਥੇ ਸੁਟਾ ਪਿਆ ਆ ਉਹਦੋਂ ਇੱਥੇ ਗੱਡੀ ਪਲਟ ਗਈ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੇਰਾ ਤਾਂ ਇਦਾਂ ਦੇ ਕਈ ਹੋਰ ਗੱਡੀਆਂ ਪਲਟਾਉਣਗੇ ਤੇ ਫੇਰ ਪ੍ਰਸ਼ਾਸਨ ਨੇ ਉੱਟਣਾ ਆ ਇਹਨਾਂ ਇਥੋਂ ਨਗਦੇ ਆ ਸਾਰਾ ਹੀ ਤੇ ਪਖਾ ਅੱਗੇ ਤਲਬਨ ਤੱਕ ਬਹੁਤ ਜ਼ਿਆਦਾ ਟ੍ਰੈਫਿਕ ਤੋਂ ਲੰਘਦੀ ਆ ਇਸ ਬਾਰੇ ਕੁਝ ਨਹੀਂ ਕਰਦੇ ਕਮ ਸਾਰ ਮੇਰੇ ਤਾਂ ਦੇਖਦੇ ਚਾਰ-ਪੰਜ ਸਾਲ ਤੋਂ ਪਾਣੀ ਇੱਥੇ ਪੈ ਰਿਹਾ ਆ ਪਹਿਲਾਂ ਪਿੱਛੇ ਪੈਂਦਾ ਗਿਆ ਆ ਉਸ ਵੇਲੇ ਹ ਇੱਥੇ ਆ ਗਿਆ ਆ। ਉਹ ਦੇਖੋ ਆ ਕਲੋਨੀ ਬਣੀ ਨਾ ਵੀ ਇਹਦਾ ਸਾਰਾ ਪਾਰੀ ਉੱਤੇ ਦੇ ਸੂਰਜੇ ਪਾ ਕੇ ਸਾਰਾ ਛੜਦੇ ਉੱਤੇ ਸਿਰੇ ਛੜਦੇ ਉੱਤੇ ਪੈ ਰਿਹਾ ਇਹ ਲੰਮੀ ਡੰਡ ਵਰਗਾ। ਇਹ ਜੇ ਨਾਲੇ ਕਲੋਨੀ ਕੱਟੀਆਂ ਤੇ ਆਪਣੇ ਬਣ ਜਾਏ ਸੁਵਾਲ ਕਰ ਅੱਧਾ ਪਾਰੀ ਆਪਣੇ ਛੱਪੜ ਪਟ ਕੇ ਬਹੁਤ ਜਿੱਥੇ ਮਰਜ਼ੀ ਪਾਉਣ। ਇਹ ਜਿਆਦੇ ਲੈਹੰਦੇ ਪਾਸੇ ਚੜ੍ਹਦੇ ਪਾਸੇ ਨੂੰ ਪਾਣੀ ਨਹੀਂ ਜਾਂਦੇ ਆ ਤੁਸੀਂ ਆਪ ਦੇਖੋ ਕਿ ਤੇ ਇਹ ਹੋਰਦਾ ਚੜ੍ਹਦੇ ਪਾਸੇ ਨੂੰ ਪਾਣੀ ਜਾਂਦਾ। ਇਹ ਐਤਵਤ ਬਾਰੇ ਕਿ ਆਪਾਂ ਰਹਿ ਉਸ ਜਿਹੜੀ ਨੇ ਬਚਾਦਾ ਵੀਡੀਓ ਜਿਹੜੀ ਡਾਕਟਰ ਖੜਾ ਜੀ ਗੱਲ ਕੀਤੀ ਉੱਥੇ ਦੱਸਿਆ ਪ੍ਰਧਾਨ ਸਾਹਿਬ ਉਹਨੇ ਦਰਵਾਜ਼ਾ ਆਇਆ ਉੱਥੇ ਨਹੀਂ ਦਰਜaldi ਨਹੀਂ ਤੇ ਬੜੇ ਲੰਮੇ ਸਮੇਂ ਤੋਂ ਇਹ ਜਾਨੀਏ ਪ੍ਰਸ਼ਾਸਨੀਆਂ ਸਾਰੇ ਲੋਕਾਂ ਨੰਗਲ ਵਾਲਿਆਂ ਵਿਚਾਰੇ ਬਹੁਤ ਜ਼ਿਆਦੀ ਪਰੇਸ਼ਾਨੀ ਆ ਇਸ ਕਰਕੇ ਇਹਦਾ ਕੋਈ ਨਾ ਕੋਈ ਜਲਦੀ ਜਲਦੀ ਹੱਲ ਹੋਣਾ ਚਾਹੀਦਾ ਪੰਸਰ ਇਹਦਾ ਭੰਡਾ ਮੰਡਾ ਇੰਦਰਾ ਟੋਲੀ ਕਿੰਦਾ ਬਣਾ ਲੀਂਦਾ ਕਾ ਉਹਦੇ ਵਿੱਚ ਜਿਹੜੇ ਜਿੱਤਾਂ ਪਾਣੀ ਦੀ ਸਮੱਸਿਆ ਆ ਰਹੀ ਹੈ ਪਤਾ ਲੱਗਾ ਵੀ ਜਿਹੜਾ ਪਾਣੀ ਆ ਉਹ ਬੈਟ ਮਾਰ ਰਿਹਾ ਤੇ ਸੱਟ ਦੇ ਉੱਤੇ ਸਾਰਾ ਪਾਣੀ ਖੜਾ ਹੋ ਜਾਂਦਾ ਤੇ ਉਥੇ ਲੋਕ ਠੱਠੇ ਹੋਏ ਸੀ ਮੱਲਾ ਵਾਸੀ ਉਹਨਾਂ ਨੇ ਕਿਹਾ ਵੀ ਪਾਣੀ ਜਿਹੜਾ ਅਸੀਂ ਪੰਚਾਇਤ ਨੂੰ ਵੀ ਦੱਸਿਆ ਪੰਚਾਇਤ ਨੇ ਵੀ ਕਿਹਾ ਅਚਾ ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਕੀ ਕਹਿਣਾ ਯਾਰ ਇਹ ਤਾਂ ਮੀਂਹ ਪੈ ਰਿਹਾ ਹੁਣ ਸਾਰੇ ਪਾਸੇ ਬਹਿ ਰਿਹਾ ਪਾਣੀ ਦਾ ਹੱਲ ਤਾਂ ਸਾਰੇ ਪਾਸੇ ਆ ਇਹ ਤਾਂ ਪਿਛਲੇ 20 ਸਾਲਾਂ ਤੋਂ ਪਾਣੀ ਇੱਥੇ ਪੈਂਦਾ ਜੀ ਕੁਝ ਮਹੀਨੇ ਪਹਿਲੇ ਪਾਣੀ ਦਾ ਹੱਲ ਹੋ ਗਿਆ ਸੀ ਉਹ ਇਹ ਛੱਪੜ ਵਿੱਚ ਪਾ ਦਿੱਤਾ ਗਿਆ ਸੀ ਛੱਪੜ ਵਿੱਚ ਪਾਉਣ ਤੋਂ ਬਾਅਦ ਯਾਨੀ ਪਾਣੀ ਦਾ ਪੂਰਾ ਹੱਲ ਹੋ ਗਿਆ ਜੀ ਕੋਈ ਇਦਾਂ ਪਾਣੀ ਬਾਹਰ ਨਹੀਂ ਸੀ ਆਉਦਾ ਸਾਰਾ ਸੁੱਕਾ ਜਿਹਾ ਰੰਮ ਪਰ ਇਹ ਕੁਸ਼ਕ ਸ਼ਰਾਰਤੀ ਅੰਸਰਾਂ ਨੇ ਦਰਖਾਸਤ ਦਿੱਤੀ ਹੈ ਜੋ ਕੋ ਜਿੱਦਾਂ ਵੀ ਦਿੱਤੀ ਪਾਣੀ ਦਾ ਕਹਿੰਦੇ ਪਾਣੀ ਸਾਡੇ ਖੇਤਾਂ ਜਾਂਦਾ ਹੈ ਜਾਂ ਕੁਝ ਵੀ ਹੈ ਉਹਨਾਂ ਨੇ ਉੱਥੋਂ ਪਾਣੀ ਬੰਦ ਕਰਾ ਦਿੱਤਾ ਸਾਡਾ ਮੋਹਰੇ ਹੌਦੀ ਚ ਬਜਰੀ ਸਟਾਰਟ ਸੀ ਉਹ ਪਾਣੀ ਹੁਣ ਬੈਕ ਆਉਂਦਾ ਹੋ ਜਾਣਾ ਹੱਲ ਦਿੱਤਾ ਹੈ ਜੀ ਇਮਤਿਹਾਨ ਨੂੰ ਅੰਦਰ ਕਾ ਦਿੱਤੀ ਹੈ ਅਸੀਂ ਉਹ ਜਾਣਾ ਹੱਲ ਹੁਣ ਪੈਰਵਾਇ ਕਰਦੇ ਹਾਂ ਮੀਂਹ ਕਰਕੇ ਪਾਣੀ ਦਾ ਸਾਰੇ ਪਾਸੇ ਬਰਾਂਗ ਆ ਲਾ ਨਹੀਂ ਵੀ ਦਾ ਜਿਹੜਾ ਹੈਗਾ ਇੱਕ ਗੱਟਰ ਦਾ ਜਿੱਡਾ ਹੌਦੀਆਂ ਦਾ ਪਾਣੀ ਵਾਪਸ ਜਾ ਰਿਹਾ ਹੈ ਹੌਦੀਆਂ ਦੇ ਮੀਂਹ ਵਾਲਾ ਪਾਣੀ ਜਾਂਦਾ ਮੰਨ ਲਓ ਮੀਂਹ ਵਾਲਾ ਪਾਣੀ ਉਧਰ ਜਾਂਦਾ ਉਹ ਜੇ ਕਹੀਏ ਆਪਾਂ ਬਿਨਾਂ ਪਾਣੀ ਇੱਕ ਦੂਜੇ ਤੋਂ ਉਹਦੀ ਕੋਈ ਪ੍ਰੋਬਲਮ ਨਹੀਂ ਨਾਰਮਲ ਚ ਕੋਈ ਪਾਣੀ ਬਾਹਰ ਨਹੀਂ ਆਉਂਦਾ ਜਦੋਂ ਪਾਣੀ ਮੀਂਹ ਦਾ ਹੋਣਾ ਆਇਆ ਮੀ ਇਹ ਘਰੋਂ ਦਾ ਪਾਣੀ ਨਹੀਂ ਬਾਹਰ ਜਾਂਦਾ